ਬੀਤੇ ਦਿਨੀ ਹੁਸ਼ਿਆਰਪੁਰ ਦੇ ਕਸਬਾ ਹਾਜੀਪੁਰ 'ਚ ਚੋਰਾਂ ਵੱਲੋਂ ਕੁਝ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤੇ ਇਸ ਦੌਰਾਨ ਇੱਕ tempo travel ਵੀ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਸੀ। ਤੇ ਜਦੋਂ ਥਾਣਾ ਹਾਜੀਪੁਰ police ਵੱਲੋਂ ਵੱਖ-ਵੱਖ ਤੱਥਾਂ ਨੂੰ ਆਧਾਰ ਬਣਾ ਕੇ ਇਸ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ ਗਈ ਤਾਂ ਇਸ ਮਾਮਲੇ ਦੇ ਤਾਰ ਆ ਜਿਹੜੇ ਉਹ jammu ਦੇ ਨਾਲ ਜੁੜੇ ਦਿਖਾਈ ਦਿੱਤੇ। ਤੇ ਹੁਣ ਹੁਸ਼ਿਆਰਪੁਰ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਵੱਡੀ ਸਫਲਤਾ ਮਿਲੀ ਹੈ, ਕਿਉਂਕਿ ਹਾਜੀਪੁਰ ਪੁਲਿਸ ਨੇ ਚੋਰ ਨੂੰ ਕਾਬੂ ਕਰ ਲਿਆ, ਜਿਸ ਦੀ ਪਹਿਚਾਣ ਜ਼ਾਫਰ, ਜ਼ਿਲ੍ਹਾ ਰਜੌਰੀ, ਸਟੇਟ jammu ਵਜੋਂ ਹੋਈ ਹੈ। ਤੇ ਹੁਸ਼ਿਆਰਪੁਰ ਦੇ ਥਾਣਾ ਹਾਜੀਪੁਰ ਪੁਲਿਸ ਨੇ ਕਾਬੂ ਕੀਤੇ ਗਏ ਚੋਰ ਪਾਸੋਂ ਚੋਰੀ ਕੀਤੇ ਗਏ ਸਮਾਨ ਦੇ ਸਮੇਤ ਚੋਰੀ ਕੀਤੀ tempo travel ਅਤੇ ਇੱਕ ਚੋਰੀ ਦੀ ਆਲਟੋ ਗੱਡੀ ਵੀ ਬਰਾਮਦ ਕੀਤੀ ਹੈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ mukeriyan ਕੁਲਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ police ਵੱਲੋਂ ਇਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ, ਤਾਂ ਜੋ ਕਾਬੂ ਕੀਤੇ ਗਏ ਚੋਰ ਤੋਂ ਹੋਰ ਵੀ ਸਖਤਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਸਕੇ। ਤੇ ਉਹਨਾਂ ਦਾਅਵਾ ਕੀਤਾ ਹੈ ਕਿ ਰਿਮਾਂਡ ਦੌਰਾਨ ਹੋਰ ਵੀ ਕਈ ਸਾਰੇ ਖੁਲਾਸੇ ਹੋਣ ਦੀ ਸੰਭਾਵਨਾ ਹੈ। mukeriyan ਤੋਂ HoshiarpurNews ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਲੰਘੀ 16 ਜੁਲਾਈ ਨੂੰ ਥਾਣਾ ਹਾਜੀਪੁਰ ਵਿੱਚ ਇੱਕ ਇਤਲਾਹ ਮੌਸੂਲ ਹੋਈ ਸੀ, ਜੋ ਅਮਨ ਕੁਮਾਰ ਸਨ ਆਫ ਜਿਹੜਾ ਪ੍ਰੇਮ ਕੁਮਾਰ, ਦਸ਼ਮੇਸ਼ ਕਲੋਨੀ ਹਾਜੀਪੁਰ ਦਾ ਰਹਿਣ ਵਾਲਾ, ਇਹਨੇ ਦੱਸਿਆ ਸੀ ਵੀ ਜਿਹੜੀ ਉਹਦੀ ਉੱਥੇ ਦੁਕਾਨ ਆ ਜੋ ਕਰਿਆਨੇ ਦੀ ਸੀ, ਉਹਦੇ ਨਾਲ ਦੋ ਤਿੰਨ ਹੋਰ ਦੁਕਾਨਾਂ ਆ, ਉਹਦੇ ਸ਼ਟਰ ਚੋਰੀ ਜਿਹੜੀ ਉੱਪਰ ਨੂੰ ਚੱਕ ਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ। ਉਸ ਤੋਂ ਇਲਾਵਾ ਉਸੇ ਦਿਨ ਹੀ ਜਿਹੜੀ ਇੱਕ ਅੱਗੇ ਆ ਕੇ tempo travel ਆ, ਉਹਦਾ ਨੰਬਰ ਹੈਗਾ PB 07 ਤੇ
PB 1
ਆ PB 1 3883, ਉਹ ਵੀ ਚੋਰੀ ਹੋਣੀ ਪਾਈ ਗਈ ਸੀ। ਜੋ ਇਸ ਮੁਕੱਦਮਾ ਦਰਜ ਕੀਤਾ ਗਿਆ, ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਫਤੀਸ਼ ਇਹ ਮੁੱਖ ਅਫਸਰ ਸਰਦਾਰ ਹਰਪ੍ਰੇਮ ਸਿੰਘ ਬੈਠੇ ਆ, ਇਹਨੇ ਸ਼ੁਰੂ ਕੀਤੀ, ਨਾਲ ਟੀਮਾਂ ਲਈਆਂ, ਜਿਹੜਾ ਸੀਸੀਟੀਵੀ ਕੈਮਰੇ ਨੂੰ ਫੋਲੋ ਸ਼ੁਰੂ ਕਰਨਾ ਕੀਤਾ। ਇਹ ਲਗਾਤਾਰ ਇੱਥੋਂ ਸੀਸੀਟੀਵੀ ਕੈਮਰੇ ਨੂੰ ਫੋਲੋ ਕਰਦੇ ਕਰਦੇ jammu ਚਲੇ ਗਏ। jammu ਜਾ ਕੇ ਉੱਥੇ ਇਹਨੇ ਉਸ ਜਗ੍ਹਾ ਤੱਕ ਜਿੱਥੇ ਤੱਕ ਕਿ ਇਹਨਾਂ ਨੂੰ ਸੀਸੀਟੀਵੀ ਦੇ ਵਿੱਚ ਉਹ ਜਿਹੜੀ tempo travel ਆ, ਉਹਨੂੰ ਇੱਕ car ਆਲਟੋ ਫੋਲੋ ਕਰ ਰਹੀ ਸੀ, ਉਹ ਜਾਂਦੀ ਮਿਲੀ। ਉੱਥੇ ਜਾ ਕੇ ਫਿਰ ਇਹਨੇ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ, ਟੈਕਨੀਕਲ ਇੰਟੈਲੀਜੈਂਸ, ਉਹਨਾਂ ਕਰਨ ਤੋਂ ਬਾਅਦ ਉੱਥੇ ਜਿਹੜਾ ਉਹ tempo travel ਬਰਾਮਦ ਕੀਤੀ, ਜੋ ਦੁਕਾਨਾਂ 'ਚੋਂ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਕੀਤਾ। ਤੇ ਉਹਦੇ ਵਿੱਚ ਇਹਨੀ ਇੱਕ ਦੋਸ਼ੀ ਜਿਹੜਾ ਆ, ਜਿਹਦਾ ਨਾਂ ਹੈਗਾ ਆ
ਜਾਫਰ ਹੁਸੈਨ।
ਜਾਫਰ ਹੁਸੈਨ ਪੁੱਤਰ ਅਬਦੁੱਲਾ, ਵਾਸੀ ਕੋਟੜਾ ਪਨੈਣ, ਥਾਣਾ ਧਰਾਲ, ਜ਼ਿਲ੍ਹਾ ਰਜੌਰੀ ਨੂੰ ਗ੍ਰਿਫਤਾਰ ਕਰ ਲਿਆ। ਉਹ ਜਿਹੜੀ tempo travel ਚੋਰੀ ਹੋਈ ਸੀ, ਜੋ ਆਲਟੋ car ਸੀ ਜਿਹੜੀ ਚੋਰੀ 'ਚ ਵਰਤੀ ਗਈ, ਉਹਨੂੰ ਰਿਕਵਰ ਕਰ ਲਿਆ। ਜੋ ਦੁਕਾਨਾਂ 'ਚੋਂ ਸਮਾਨ ਹੋਇਆ ਸੀ ਉਹ ਰਿਕਵਰ ਕਰ ਲਿਆ। ਦੋਸ਼ੀ ਹੁਣ ਜਿਹੜਾ police ਰਿਮਾਂਡ ਤੇ ਹੈਗਾ, ਪੁੱਛਗਿੱਛ ਕਰਕੇ ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਵਿਅਕਤੀ ਹਿਸਟਰੀ ਸ਼ੀਟਰ ਹੈ ਜਾਂ ਵੈਸੇ ਹੀ ਇੱਦਾਂ ਕਿੱਦਾਂ?
ਇਹ ਜੀ ਪੁਰਾਣੇ ਚੋਰੀ ਦੇ ਇਹਨਾਂ ਤੇ ਇਲਜ਼ਾਮ ਹੈਗੇ ਆ, ਉਹ ਸਾਰਾ ਰਿਕਾਰਡਿੰਗ ਪੜਤਾਲ ਕਰ ਰਹੇ ਆ।